ਇੱਕ ਬਾਲਟੀ ਪਾਣੀ ਦੀ ਪਾ ਕੇ ਲੱਖਾਂ ਹੀ ਟਨ ਪਾਣੀ ਕੱਢ ਲਾਂਗੇ ਇਹਦੇ ਵਿੱਚ ਦੀ। ਓਏ ਪਰੇ ਓਏ, ਨਾਰ ਵਾਂਗੂ ਚੱਲਿਆ ਭਾਈ ਬਲਵਿੰਦਰ ਹੋਰੇ ਕਹਿੰਦੇ। ਗੱਲ ਵੀ ਸਹੀ ਆ। ਕਿਵੇਂ ਆ ਬਚਦਾ?
ਪਾਣੀ ਨਾ ਉਤਰ ਜੇ।
ਚਲਾ ਦੇ, ਚਲਾ ਦੇ, ਚਲਾ ਦੇ। ਦਰਸ਼ਕ ਵੀਰ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਪਾਣੀ ਲੱਗਦਾ ਦੇਖਣ। ਮੈਂ ਕਦੇ ਬੇਬੇ ਐਂ ਕਹਿੰਦੀ ਆ, ਰੋਜ਼ ਆ ਜਾਂਦਾ ਤੂੰ ਤਾਂ। ਕਿਹੜੇ ਬਾਬੇ ਦਾ?
ਓਏ ਕੰਮ ਕਰਤਾ ਜਦੋਂ ਮੈਂ ਡਰਦਾ ਸੀ, ਓਏ ਕੰਮ ਕਰਤਾ।
ਆਸਮਾਨ ਵਿੱਚ ਉੱਡਦੇ ਹੋਏ ਕਈ ਜਹਾਜ਼ਾਂ ਪਿੱਛੇ ਆਪਾਂ ਚਿੱਟੀ ਜਿਹੀ ਲੀਹ ਬਣੀ ਹੋਈ ਵੇਖਦੇ ਹਾਂ, ਜਿਹਨੂੰ ਕੰਟਰੇਲਸ ਕਹਿੰਦੇ ਨੇ। ਇਹ ਕਿਉਂ ਬਣਦੇ ਨੇ? ਆਮ ਤੌਰ ਤੇ ਕਈ ਜਹਾਜ਼ਾਂ ਪਿੱਛੇ ਕੰਟਰੇਲਸ ਨਹੀਂ ਦਿਖਾਈ ਦਿੰਦੇ। ਇਹ ਕੰਟਰੇਲਸ ਬਣਨ ਵਾਸਤੇ ਜਹਾਜ਼ ਨੂੰ ਘੱਟੋ ਘੱਟ 26,000 ਫੁੱਟ ਦੀ ਉਚਾਈ ਤੇ ਉੱਡਦੇ ਹੋਣਾ ਚਾਹੀਦਾ। ਜਿੰਨਾ ਉੱਚਾ ਉੱਡਦੇ ਜਾਂਦੇ ਆ, ਉਨਾ ਹੀ ਵਾਤਾਵਰਨ ਦਾ ਪ੍ਰੈਸ਼ਰ ਘਟਦਾ ਜਾਂਦਾ, ਤਾਪਮਾਨ ਠੰਡਾ ਹੁੰਦਾ ਜਾਂਦਾ। 26,000 ਫੁੱਟ ਦੀ ਉਚਾਈ ਤੇ ਜਾ ਕੇ ਹਵਾ ਪਤਲੀ ਤੇ ਠੰਡੀ ਹੋਣ ਲੱਗਦੀ ਆ, ਤਾਪਮਾਨ ਘਟਾਓ 40 ਦੇ ਆਸ-ਪਾਸ ਹੁੰਦਾ ਤੇ ਉਸ ਸਮੇਂ ਇੰਜਣ ਜਿਹੜੀ ਹਵਾ ਫੜ ਕੇ ਬਾਹਰ ਕੱਢਦਾ, ਉਹਦੇ ਵਿੱਚ ਗੈਸਾਂ ਦੇ ਨਾਲ ਕੁਝ ਪਾਣੀ ਦੇ ਕਣ ਮੌਜੂਦ ਹੁੰਦੇ ਆ, ਜਿਹੜੇ ਕਿ ਠੰਡੇ ਵਾਤਾਵਰਨ 'ਚ ਜੰਮ ਕੇ ਕ੍ਰਿਸਟਲ ਤੌਰ ਤੇ ਆਪਾਂ ਨੂੰ ਦਿਖਾਈ ਦਿੰਦੇ ਨੇਗੇ। ਚੜ੍ਹਦੇ ਸੂਰਜ ਦਾ ਬਹੁਤ ਹੀ ਖੂਬਸੂਰਤ ਜਿਹਾ ਨਜ਼ਾਰਾ ਤੇ ਸਮਾਂ ਹੋਇਆ 6:45 ਵਜੇ ਦੇ ਲਵੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 15 ਚੇਤ, 28 ਮਾਰਚ ਸਾਲ 2024, ਦਿਨ ਵੀਰਵਾਰ ਦਾ। ਤੇ gym ਲਾ ਲਈ, ਮੁੜਕਾ ਕੱਢ ਲਿਆ, ਧੁੱਕੀ ਕੱਢ ਲਈ, ਨਜ਼ਾਰਾ ਆਇਆ। ਤੇ ਬਾਕੀ ਲੱਗੇ ਪਏ ਹਜੇ ਸੈਨਿਕ ਤੇ ਡਿਊਟੀ ਆਪਣੀ ਹਜੇ ਚੱਲੂਗੀ ਇੱਥੇ। ਠੀਕ ਹੈ ਵੀਰ, ਠੀਕ ਹੈ, ਲੱਗੇ ਰਹੋ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ ਔਰ ਸੁਣ ਸਕਦੇ ਹੋਗੇ। ਤੇ ਖੈਰ ਸਵੇਰੇ gym ਜੁਮ ਲਾ ਕੇ ਇੱਧਰ ਦੇਖ ਲਈਦਾ 4 ਮਿੰਟ, ਬਹੁਤ ਸਕੂਨ ਮਿਲਦਾ, ਸੋਹਣਾ ਜਿਹਾ ਨਜ਼ਾਰਾ ਆਉਂਦਾ ਸਾਹਮਣੇ। ਠੀਕ ਆ ਬਾਈ, ਤੇ ਬੱਸ ਸਿੱਧੀ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੋਈ। ਤੇ ਫਿਲਹਾਲ ਲਾਉਨੇ ਆ ਇੱਥੇ ਡਿਊਟੀ ਤੇ ਅਗਲਾ ਦਿਨ ਦਾ ਪ੍ਰੋਗਰਾਮ ਤੁਹਾਨੂੰ ਦਿਖਾਉਨੇ ਆ ਕਿ ਕੀ ਗੱਲਬਾਤ ਹੁੰਦੀ ਆ ਸਾਰੇ ਦਿਨ ਦੀ। ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਠੀਕ ਹੈ, ਚੰਗਾ। 8:30 ਵਜੇ ਦਾ ਸਮਾਂ ਹੋ ਗਿਆ ਤੇ ਫਿਲਹਾਲ ਛੁੱਟੀ ਦਾ ਟਾਈਮ ਹੋ ਗਿਆ ਤੇ ਬਾਹਰ ਦਾ ਮਾਹੌਲ ਵੇਖਦੇ ਹਾਂ ਕਿਹੋ ਜਿਹਾ। ਚਾਰ ਚੁਫੇਰੇ ਲੱਗੀਆਂ ਹੋਈਆਂ ਰੌਣਕਾਂ ਤੇ ਮੱਠੀ ਮੁੱਠੀ ਚੱਲਦੀ ਹੋਈ ਹਵਾ।
ਕੀ ਹਾਲ ਨੇ ਬਾਈ? ਕਿਵੇਂ ਤੇਰੀ? ਠੀਕ ਹੈ ਜੀ, ਲੱਗੀਆਂ ਪਈਆਂ ਮਹਿਫਲਾਂ ਮੋੜਾਂ ਤੇ। ਪੰਛੀਆਂ ਦੀਆਂ ਆਉਂਦੀਆਂ ਹੋਈਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ, ਸੋਹਣਾ ਲੱਗਦਾ। ਕਈ ਵਾਰੀ ਅਕਸਰ ਇੱਥੇ ਖੜ ਜਾਂਦਾ ਮੈਂ 2-4 ਮਿੰਟ ਇਕੱਲੇ ਹੀ, ਮਤਲਬ ਇੱਧਰ ਛੱਪੜ ਦਾ ਕਿਨਾਰਾ ਜਾਂ ਉੱਧਰ ਵੀ ਛੱਪੜ ਆ ਦੋਨੇ ਪਾਸੇ, ਤਾਂ ਉਹ ਵਧੀਆ ਲੱਗਦਾ ਹੁੰਦਾ ਉਹ ਮਾਹੌਲ ਜਿਹਾ। ਤੇ ਬਾਕੀ ਦੋ ਕੁ ਰਾਤਾਂ ਹੋ ਗਈਆਂ ਕਣੀ ਕਣਾਮਣ ਹੁੰਦਾ ਰਹਿੰਦਾ ਰਾਤ ਨੂੰ। ਕੱਲ੍ਹ ਵਾਲੀ ਰਾਤ ਵੀ, ਪਰਸੋਂ ਵਾਲੀ ਰਾਤ ਵੀ ਇਹ ਕਣੀਆਂ ਹੀ ਆਈਆਂ ਸੀ। ਤੇ ਤਾਪਮਾਨ 'ਚ ਥੋੜ੍ਹੀ ਜਿਹੀ ਗਿਰਾਵਟ ਆਈ ਹੋਈ ਹੈ। ਇਸ ਵੇਲੇ ਜਿਹੜਾ ਆਪਣਾ punjab ਦਾ, ਹਰਿਆਣੇ ਦਾ ਤਾਪਮਾਨ ਹੈਗਾ 22 ਡਿਗਰੀ ਇਹ ਦੱਸ ਰਿਹਾ ਹੈਗਾ ਟੈਲੀਫੋਨ ਆਪਣਾ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ ਅਗਲੀ ਗੱਲਬਾਤ ਤੁਹਾਨੂੰ ਦੱਸਦੇ ਹਾਂ। ਹੈਲੋ ਮੰਮੀ, ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਵੀ ਸਾਰਿਆਂ ਨੂੰ। ਆਜੋ, ਮੂੰਗੀ ਦੀ ਦਾਲ ਤੇ ਰੋਟੀ ਲੱਗਦੇ ਆ, ਜਿਹਨੂੰ ਭੁੱਖ ਲੱਗੀ ਹੈ ਮੇਰੇ ਕੋਲੇ ਆ ਕੇ ਖਾ ਲਓ। ਬਾਏ ਸਾਰਿਆਂ ਨੂੰ ਭਾਈ।
ਠੀਕ ਹੈ ਮਾਈ ਜੀ। ਤੇ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਭਾਈ ਮਾਤਾ ਦੀ। ਸਹਿਜ ਤਾਜ ਮੰਮੀ ਗੱਗੂ ਕੇ। Hello mummy.
Sat Sri ਅਕਾਲ ਭਾਈ।
ਇੱਕ ਵਾਰੀ ਫੇਰ।
ਇੱਕ ਵਾਰੀ ਫੇਰ ਦੁਬਾਰੇ ਕੋਠੇ ਤੇ ਖੜੇ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਹਾਂ ਵੀ ਗੱਲ
ਕਿੱਥੇ ਜੀ ਗੱਲ?
ਠੀਕ ਹੈ।
ਕੀ ਹਾਲ ਆ ਫਰੈਂਡਸ?
ਠੀਕ ਹੈ, ਠੀਕ ਹੈ। ਤੇ ਛੱਤ ਤੋਂ ਇੱਕ ਨਜ਼ਾਰਾ ਚਾਰ ਚੁਫੇਰੇ ਘੁਮਾ ਕੇ ਦੇਖੀਏ ਤਾਂ ਪਿੱਛੇ ਨਿਆਈਆਂ ਦਾ ਖੂਬਸੂਰਤ ਵਿਊ ਤੇ ਕੁਛ ਢਾਣੀਆਂ 'ਚ ਘਰ। ਸਾਡੇ ਢਾਣੀਆਂ ਬਹੁਤ ਬਣੀਆਂ ਹੋਈਆਂ ਪਿੰਡੋਂ ਬਾਹਰ-ਬਾਹਰ। ਤੇ ਇੱਧਰ ਬਾਬਾ ਜੀ ਦੇ ਦਰਸ਼ਨ ਵੀ ਤੁਹਾਨੂੰ ਕਰਾ ਦਈਏ, ਗੁਰੂ ਘਰ ਦੇ ਮੱਥੇ ਲਾ ਦਈਏ। ਹਾਂ ਵੀ।
ਬਹੁਤ ਵਧੀਆ।
ਜਸਪ੍ਰੀਤ ਸਿੰਘ ਉਰਫ ਗੱਲੂ, ਟਾਇਟ ਫਾਇਟ ਹੀ ਰਿਹਾ ਕਰ ਜਮਾਂ।
ਮੈਂ ਤਿਆਰ ਹੋ ਫੁੱਲ ਆਇਆ, ਕੜੀ ਫੁੱਲ ਆਇਆ।
ਹਾਂ, ਇਹਦਾ ਉੱਤਰੋਂ ਦੇਖੋ ਇਹਦਾ, ਇਹ ਊਂ ਤਾਂ ਇਹਨਾਂ ਨੂੰ ਉੱਧਰ ਦੀ ਰਸਤਾ ਆਉਂਦਾ ਹੈਗਾ ਤੇ ਜਾਂ ਇੱਥੇ ਇੱਧਰ ਜਿਹੜੀ ਆਪਣੀ ਚੋਰ ਮੋਰੀ ਹੈਗੀ, ਹਾਂ, ਇੱਥੋਂ ਦੀ ਲੰਘਦੇ ਹੁੰਦੇ ਹੈਗੇ। ਉਹ ਪੌੜੀ ਲੱਗੀ ਹੋਈ ਜਿੱਥੇ, ਤੇ ਇੱਧਰ ਇਹ ਕਿੱਥੋਂ ਦੀ ਉਤਰਦਾ ਹੁੰਦਾ। ਇਹ ਦੇਖੋ ਉੱਥੋਂ ਇਹ ਪੰਗੇ ਬਹੁਤ ਲੈਂਦੇ, ਇੱਧਰ ਦੀ ਸ਼ਾਰਟਕੱਟ ਮਾਰਦਾ ਹੁੰਦਾ ਇਹ ਤੇ ਬੱਸ ਚੜ੍ਹਨਾ ਹੁੰਦਾ ਸਵੇਰੇ ਨੌਜਵਾਨ ਨੇ। ਚੈੱਕ। ਤੇ ਇੱਧਰ ਨੌਜਵਾਨ ਗੱਲੂ ਦਾ ਘਰ ਹੈਗਾ, ਇਹ ਚਾਚੇ ਦਾ ਮੁੰਡਾ ਆਪਣਾ। ਤੇ ਇੱਧਰ ਗੱਗੂ ਕਾ। ਓ ਹਾਂ ਵੀ, ਕੁੱਕੜੂ ਕੜੂ। ਕਿਵੇਂ ਚਾਚਾ? ਠੀਕ ਆ ਭਾਈ। ਸਹਿਜ ਕੁੱਕੜੂ ਕੁੜੂ ਖੇਡ ਲਓ, ਖੇਡ ਲਓ, ਕੋਈ ਨਾ। ਹਾਂ ਬਣਾਈ ਜਾਨਾ। ਹਾਂ ਵੀ ਭਾਣਜਾ, ਤੇ ਉਧਰੋਂ ਆਪਣੇ ਗੱਲੂ ਦਾ ਭਾਣਜਾ ਜੱਸੂ ਦਾ ਆਇਆ ਹੋਇਆ ਇੱਧਰ। Bye bye bye. ਹਾਂ ਚੰਗਾ ਬਾਏ। ਤਗੜੀ ਮਾਸੀ ਆਪ ਨਹੀਂ ਮਾਸੀ ਸੁਣਨ ਨਹੀਂ ਦਿੰਦਾ ਕੁਛ। ਇਹ ਮਾਸੀ ਤਕੜੀ ਮੈਂ ਕਿਹਾ। ਠੀਕ ਹੈ, ਖੇਡ ਲਓ ਕੋਈ ਨਾ ਬੱਚੋ। ਦੇਖ ਲਿਆ ਫੌਜੀ ਤੁਰਿਆ ਆਉਂਦਾ। ਤੇ ਇਹ ਪੁਰਾਣਾ ਸਾਂਝਾ ਘਰ, ਜਦੋਂ ਇਕੱਠੇ ਰਹਿੰਦੇ ਹੁੰਦੇ ਸੀਗੇ। ਇਹ ਇੱਧਰ 6 ਕਮਰੇ ਸੀ ਲਾਈਨ ਵਾਈਜ਼, ਇੱਧਰ ਇਕੱਠੇ ਹੁੰਦੇ ਸੀ। ਹੁਣ ਅੱਡੋ ਅੱਡੀ ਘਰ ਪਾ ਲਿਆ ਆਪਣੇ ਗੱਗੂ ਦਾ ਤੇ ਗੱਲੂ ਦਾ ਘਰ ਤੇ ਹੈਪੀ ਦਾ ਆਪਣੇ ਸਹਿਜ ਤਾਜ ਕਾ ਤੇ ਆਪਣਾ ਘਰ। ਹਾਂਜੀ ਆ ਜਾ, ਆ ਜਾ ਵਾਪਸ। ਤੂੰ ਕਦੇ ਛਾਲ ਨਾ ਲਾ ਦੀ ਫਿਰ। ਓਏ ਇਹ ਤਾਂ ਐਵੇਂ ਹੀ ਕਹੀ ਜਾਂਦਾ ਗਾ, ਭੋਲੂ ਹੀ ਆ ਤਾਜ। ਚੱਲ ਜਾ, ਬੱਸ ਆਉਣ ਵਾਲੀ ਐ, ਚੱਪ ਜੂਗੀ।
ਤੂੰ ਕਰ ਦੇ ਬਾਈ ਵਰਕਆਊਟ ਯਾਰ।
ਹੁਣੀ ਕਰ ਦਿੰਨੇ ਆ ਯਾਰ ਚੱਕ।
ਕੁਛ ਨਹੀਂ ਤਾਂ ਮਹਿੰਗੇ ਮਹਿੰਗੇ ਕਰਦੇ ਯਾਰ।
ਕਰਦੇ ਆ, ਕਰਦੇ ਆ, ਕੋਈ ਨਾ। ਪ੍ਰਸ਼ਾਦਾ ਪਾਣੀ ਛਕ ਕੇ ਥੋੜੀ ਜਿਹੀ ਧੁੱਪ ਚੜਾ ਕੇ ਛੱਤੂ ਘਰੇ ਆਏ ਸੀ ਤੇ ਨਿਗਾਹ ਮਾਰੀ ਸਾਹਮਣੇ, ਪਾਣੀ ਦੀ ਤਿਆਰੀ ਕਰੀ ਜਾਂਦੇ ਆ ਚੋਬਰ। ਤੇ ਪਾਣੀ ਦੀ ਤਿਆਰੀ ਕਰਦੇ ਹੋਏ ਜੌਣੇ ਹੋਰੇ ਰੰਗੇ ਹੱਥੀਂ ਫੜੇ ਗਏ। ਜੌਣਿਆ ਭੱਜਣ ਦੀ ਕੋਸ਼ਿਸ਼ ਨਾ ਕਰੀਂ, ਇੱਥੇ ਹੀ ਰੁਕ ਜਾ। ਕੀ ਹਾਲ ਆ ਭਾਈ ਬਲਵਿੰਦਰਾ? ਚੰਗੀ ਗੱਲ ਆ, ਠੀਕ ਹੀ ਚਾਹੀਦਾ। ਤੇ ਜੌਣੇ ਤੋਂ ਯਾਦ ਆਇਆ ਭਾਈ, ਤੇ ਆ ਸਾਡਾ ਮੁੰਡਾ ਇੱਕ ਵਾਰੀ ਜੌਣਾ ਮੋੜ ਵੀ ਬਣਦਾ ਸੀਗਾ।
ਨਾ ਨਾ ਬਈ, ਝੂਠ ਹੈ ਇਹ।
ਇਹ ਝੂਠ ਨਹੀਂ ਹੈਗਾ। ਤੇ ਮੱਥੇ 'ਚ ਰੇਤਾ ਮਲੀ ਗਿਆ, ਮਲੀ ਗਿਆ, ਮਲੀ ਗਿਆ ਇੱਥੇ।
ਨਾ ਨਾ, ਕੋਈ ਨਿਸ਼ਾਨੀ ਨਹੀਂ ਹੈਗੀ ਪੂਰਾ ਵੀ।
ਹੁਣ ਤਾਂ ਨਿਸ਼ਾਨੀ ਜੀ ਉੱਡ ਗਈ ਉਹ।
ਲਿਆ ਚਾਚਾ, ਆ ਜਾ।
ਤੇ ਪਹਿਲਾਂ ਕੋਸ਼ਿਸ਼ ਕਰੀ ਸੀ ਨੌਜਵਾਨ ਨੇ, ਖੈਰ ਉਦੋਂ ਛੋਟੇ ਹੁੰਦਿਆਂ ਦੀਆਂ ਗੱਲਾਂ ਨੇ। ਕੀ ਹਾਲ ਆ ਭਾਈ ਅਮਨ?
ਠੀਕ ਹੈ, ਵਧੀਆ। ਬਾਹਲੇ ਜਿਉਣੇ ਬਣੇ ਸੀ ਉਦੋਂ ਤਾਂ।
ਕਵਾਲ ਤਕੜਾ ਜਿਉਣਿਆ ਹੈ।
ਹੈਂ ਓਏ, ਉਦੋਂ ਤਾਂ ਜਿਉਣੇ ਬਾਹਲੇ ਬਣੇ ਸੀਗੇ।
ਹਾਂ, ਮੱਥੇ 'ਚ ਤਿਲਕ ਲਾਉਣ ਆ ਕੇ।
ਸਾਡਾ ਮੁੰਡਾ ਵੀ ਸੀਗਾ ਇੱਕ।
ਇਹ ਤੇ ਕਵਾਲ ਵੀ ਬਣਿਆ ਸੀਗਾ।
ਪੀਤ ਪੀਤ।
ਅੱਛਾ, ਪੀ ਤੇ ਨਾਲ। ਤੇ ਭਾਈ ਰੇਤਾ ਮਲੀ ਗਿਆ, ਮਲੀ ਗਿਆ, ਮਲੀ ਗਿਆ ਇੱਥੇ, ਤੇ ਉਹ ਦਾਗ ਪੈ ਗਿਆ ਸੀਗਾ, ਮਾਸ ਖਰਾਬ ਹੋ ਕੇ ਤੇ ਪੱਕਾ ਹੀ ਜਿਉਣਾ ਬਣ ਗਿਆ ਸੀ। ਹੁਣ ਤਾਂ ਉਹ ਬਹੁਤ ਚਿਰਾਂ ਦੀਆਂ ਗੱਲਾਂ ਤੇ ਉਹ ਮਿਟ ਗਿਆ ਦਾਗ। ਭਾਈ ਬਲਵਿੰਦਰ ਸਿੰਘ ਜੀ, ਕੀ ਹਾਲ ਨੇ? ਚੰਗੀ ਸਿਹਤ? ਪਾਣੀ ਲਵਾਉਣ ਆਏ? ਹਾਂ, ਤੇ ਇੱਧਰ ਇਹ ਪੱਖੇ ਦੀ ਤਿਆਰੀ ਕਰੀ ਜਾਂਦੇ ਨੌਜਵਾਨ, ਥੱਲੋਂ ਪਾਣੀ ਚੱਕਣਗੇ ਤੇ ਇਸ ਪਾਸੇ ਲਾਉਣਗੇ।
ਸਲਿੱਪ ਨਾ ਹੋਏ।
ਆ ਜਿਹੜਾ ਵੱਢ ਖਾਲੀ ਕਰਿਆ ਪਿਆ ਤਾਂ ਸਰੋਂ ਵਾਲਾ ਕਰਿਆ ਪਿਆ ਚਾਚੇ ਨੇ ਖਾਲੀ ਇੱਧਰ। ਤੇ ਬਾਣ ਥੋੜਾ ਜਿਹਾ ਉੱਚਾ ਗਿਆ, ਤੂੰ ਇੱਧਰ ਨਿਵਾਣ ਬਥੇਰੀ ਆ, ਪਾਣੀ ਪਿੱਛੋਂ ਬਥੇਰਾ ਉੱਚਾ ਆਉਂਦਾ। ਜੇ ਉੱਥੋਂ ਸਿੱਧਾ ਖਾਲ ਆਉਂਦਾ ਹੋਵੇ ਤਾਂ ਨੱਕੇ ਦੀ ਪੈ ਜੇ ਪਾਣੀ ਇੱਥੇ, ਤੇ ਫਿਰ ਖਾਲ ਇੱਧਰੋਂ ਨੀਵੇਂ ਪਾਸੇ ਦੀ ਆਉਣ ਕਰਕੇ ਇੱਧਰੋਂ ਹੁਣ ਪਾਣੀ ਚੱਕ ਕੇ ਲਾਉਣਾ ਪਊਗਾ। ਬਣਾ ਦਈਏ।
ਤਾਂ ਇਹ ਸੰਗਲੀ ਪਾ ਦੇ ਲਿਆ ਕੇ, ਸੰਗਲੀ ਪਾਵਾਂ ਕਿਤੇ ਖੇਤ ਜ਼ਿਆਦਾ ਆ ਗਈ ਨਾ ਜੇ।
ਇੱਕੋ ਲੈ, ਇੱਕੋ
ਤੇ ਜਾ ਤੂੰ ਐਂ ਕਰ, ਜੇ ਨਹੀਂ ਲਾਉਣਾ ਕੁਛ ਮੈਨੂੰ ਦਿਖਾ ਕਿਵੇਂ।
ਹੋਰ ਕਰਨਾ ਤੂੰ।
ਐਂ ਹਵਾ ਲਊਗਾ।
ਨਹੀਂ ਲੈਂਦਾ।
ਫਿਰ ਐਂ ਕਰ ਆਵਣੀ।
ਬੰਦ ਚੈਨ ਪਾ ਦੇ, ਬੰਦ ਚੈਨ ਸਰਾਖਾ ਸਰਾਖ ਕੱਢ ਲਾ।
ਓਏ ਆਵਣੀ, ਹੈਂ, ਇਹਦਾ ਤਾਂ ਇਹ ਕੰਮ ਨਹੀਂ, ਇਹ ਤੂੰ ਖੋਲ ਲਾ।
ਪਾਣੀ ਪਾਈ ਜਾਂਦੇ ਅਸੀਂ ਹੁਣ।
ਇੱਕ ਬਾਲਟੀ ਪਾਣੀ 'ਚ ਪਾ ਕੇ ਲੱਖਾਂ ਹੀ ਟਨ ਪਾਣੀ ਕੱਢ ਲਾਂਗੇ ਇਹਦੇ ਵਿੱਚ ਦੀਆਂ।
ਬਸ ਬਸ ਬਸ, ਰਹਿਣ ਦੇ।
ਉਹ ਮੈਨੂੰ ਪਤਾ ਇਹ ਲਈ ਜਾਂਦੇ ਆ ਕੁੱਕੜ ਕਿਤੇ ਨਾ ਓਏ, ਕੁੱਕੜ ਡੱਬੇ 'ਚ।
ਬੈਲਟਾਂ ਦੇ ਲੱਗਦੀ ਹੈ ਬੋਡੀ ਧਰੀ ਪਈ ਆ, ਖੜਿਆ।
ਬਸ ਬਸ, ਉਹ ਬਸ, ਉਹ ਬਸ, ਇਹ ਤੋਂ ਟੇਢੀ ਹੋਊਗੀ ਇਹ ਗੁਰੂ।
ਤੂੰ ਨਾ ਕੱਲੀ ਕਣਕ ਹੀ ਰਮਾਉਣੀ ਪੈ ਜੇ ਕਿਤੇ ਨਾ ਚੱਕੇ ਕਹਿੰਦੇ ਓਏ।
ਚੱਕੂ ਆ, ਪਾਣੀ ਦਾ ਚੱਕੂ ਆ ਯਾਰ।
ਹੋਰ ਉਹਦਾ ਪੱਤਾ ਜਿਹਾ ਸਹੀ ਲੱਗਿਆ ਕਿ ਨਾ?
ਪਾਣੀ ਥੱਲੇ ਤਾਂ ਨੀ ਲੰਘੀ ਜਾਂਦਾ।
ਇਹਦਾ ਪਾਣੀ ਪਾਰ ਹੀ ਨਹੀਂ ਜਾਂਦਾ ਉਹ।
ਪੂਰਾ ਫੈੜ ਲੱਗਿਆ ਹੋਇਆ। ਆ ਜਾ ਫਿਰ।
ਭਰ ਲੋ ਯਾਰ, ਸਾਰਿਆਂ ਨੂੰ ਭਰ ਲੋ।
ਪਾਣੀ ਪਾ ਲਈਏ ਸਾਡਾ।
ਖੜਾ ਭਰ ਦਿਓ।
ਬਾਲਟੀਆਂ।
ਪਟਾਕਾ ਕਿਵੇਂ ਆ?
ਹਾਂ ਵੀ, ਕੀ ਨਾਂ ਤੁਹਾਡਾ? ਪ੍ਰਭਜੋਤ। ਕਿਹਦਾ ਮੁੰਡਾ?
ਮੋਟੂ ਦਾ।
ਤੂੰ ਬਈ?
ਆਸ਼।
ਆਸ਼ੀ। ਕਿਹਦਾ ਮੁੰਡਾ?
ਆਸ਼।
ਕਾਸ਼। ਕਿਹਦਾ ਮੁੰਡਾ?
ਬੱਗੇ ਦਾ।
ਬੱਗੇ ਦਾ।
ਸੁਖਮਨ।
ਕਿਹਦਾ ਮੁੰਡਾ?
ਗੁਰਪ੍ਰੀਤ ਦਾ।
ਗੁਰਪ੍ਰੀਤ ਦਾ। ਆ ਇੱਥੇ।
ਕਿੰਨਾ ਦਾ ਇਹ? ਉਹ ਕਿੰਨਾ ਦਾ ਹੈ?
ਹੈ ਓਏ।
ਕੌਣ ਓਏ?
ਉਹ ਚੱਲ ਕਾਹਨੂੰ ਯਾਰ।
ਕਿੰਨਾ ਲਿਆ ਤੂੰ ਵੀਡੀਓ ਜਾਈ ਜਾਂਦਾ।
ਇਹ ਆਉਂਦੇ ਆ ਓਏ। ਓਏ ਪਰੇ ਓਏ।
ਉਹ ਨਹੀਂ ਓਏ, ਛੱਡ ਦੇ।
ਖਾਰ ਵਾਲੀ ਪਊਗੀ ਉਹ, ਖਾਰ ਵਾਲੀ ਪਊਗੀ, ਰਾਹ ਖਰਾਬ ਹੋ ਜੂ ਨਾਲੇ। ਕਿਵੇਂ ਆ ਬਚਦਾ? ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਲੜਕਣੇ ਪਾਣੀ ਨਾ ਉਤਰ ਜੇ।
ਚਲਾ ਦੇ, ਚਲਾ ਦੇ, ਚਲਾ ਦੇ।
ਚਲਾ ਦੇ, ਚਲਾ ਦੇ, ਪੱਟ ਕੇ ਮਾਰੂਗਾ ਉਹ।
ਆ ਲੈ ਨਾਗਵਾਲ,
ਗੁੜੂ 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 ਹੋ ਗਿਆ, ਗੁੜੂ ਗੁੜੂ।
ਨਾਗਵਾਲ ਪਾ ਇਹਦੇ ਨਾਲ।
ਨਾਰ ਵਾਂਗੂ ਚੱਲਿਆ ਇਹਦਾ।
ਅਨਾਰ ਵਾਂਗੂ ਚੱਲਿਆ ਭਾਈ ਬਲਵਿੰਦਰ ਹੋਰੇ ਕਹਿੰਦੇ। ਗੱਲ ਵੀ ਸਹੀ ਆ। ਉਹ ਕਹਿ ਰਹੇ ਉਹ ਫੁੱਸ ਜਿਹਾ ਹੋ ਜਾਂਦਾ ਉਹਦੀ ਚੱਲ ਕੇ।
ਐਂ ਉਹ ਕਰ ਲੈਂਦੇ ਓਏ, ਕੋਈ ਵੱਡੀ ਟੱਪਦਾ ਨਹੀਂ ਸੀ। 6 ਇੰਚੀ ਪਾਈਪ ਹੁੰਦੀ ਕਿਸੇ ਕੋਲੇ ਹਨਾ?
ਹੂੰ।
ਚੱਲ ਚੱਲ, ਇਹਦਾ ਕਹਾ ਦੇ ਨਾਲ ਦੀ ਨਾਲ ਹੀ ਚਲਾ ਤੂੰ।
ਪਾਣੀ ਬਹੁਤ ਚੱਕਦਾ ਹੈਂ। ਜੇ ਬਾਹਲੀ ਰੇਸ ਕਰੋਗੇ ਤਾਂ ਮੁਕਾ ਵੀ ਦਿਓਗੇ। ਕਿਵੇਂ ਜਣਿਆ, ਕੈਸਾ ਮਹਿਸੂਸ ਹੋ ਰਿਹਾ?
ਜਾਣਾ ਸੈੱਟ ਹੈ। ਵਧੀਆ।
ਉਹ ਰੇਸ ਤਾਂ ਜਮਾ ਖਾਣੀ ਬੰਦ ਹੈ।
ਜਮਾ ਘੰਟਾ ਕੋਈ ਨੀ, ਚੱਲਣ ਦੇ ਕਰਾਂ ਫਿਰ ਤਾਂ ਬੰਦ ਕਰਕੇ ਚਲਾ ਦਾਂਗੇ।
ਤੇ ਜਗਾੜ ਜਿਹਾ ਸਿਸਟਮ ਜਿਹਾ ਬਣਾਇਆ ਹੋਇਆਗਾ, ਹਾਂ, 5-5 ਦਾ ਪੱਖਾ ਲਾ ਕੇ। ਤੇ ਠੀਕ ਹੈ, ਖੈਰ ਵਧੀਆ ਕੰਮ ਦੇ ਦਿੰਦਾ ਗਾ ਇਹ ਉੱਚੇ ਨੀਵੇਂ ਥਾਂ ਤੇ। ਹਾਂ, ਰੋਟੀ ਖਾਇਆ ਮਾਤਾ ਜੀ ਬੋਲ ਮਾਰ ਰਿਹਾ।
ਹਾਂ, ਖਾ ਕੇ ਆਉਣੇ ਆ, ਖਾਧੀ ਨਹੀਂ, ਆ ਚਲੀਏ।
ਚਲ ਹਾਂਜੀ, ਦਰਸ਼ਕ ਵੀਰ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਕਿ ਪਾਣੀ ਲੱਗਦਾ ਦੇਖਣ। ਪੈ ਜਾ ਠੀਕ ਹੋ ਕੇ, ਨਹੀਂ ਤਾਂ ਪਰਛਾਵੇਂ ਤੋਂ ਤਾਂ ਬਾਹਰ ਹੋ ਗਿਆ ਕਿ ਨਹੀਂ? ਪਰਛਾਵਾਂ ਮੈਂ ਕਿਹਾ ਤੇਰੇ ਮੇਚ ਆਉਣੋਂ ਹਟ ਗਿਆ, ਪੈਣਾ ਪਊਗਾ।
ਮੇਰਾ ਵੀ ਜੀ ਨਹੀਂ ਲੱਗਦਾ।
ਅੱਜ ਖੇਤ ਨਹੀਂ ਗਏ ਹਨਾ। ਇਹ ਖੈਰ ਇਹ ਭਾਈ ਜੋਟੀਦਾਰ ਨੇਗੇ, ਇਹ ਚਾਚੇ ਦੇ ਉੱਥੇ ਖੇਤ ਇਕੱਠੇ ਹੁੰਦੇ ਆ ਰੋਜ਼। ਅੱਜ ਚਾਚਾ ਖੇਤ ਨਹੀਂ ਜਾਂਦਾ ਤਾਂ ਫਿਰ ਉਹ ਵੀ ਇੱਥੇ ਹੀ ਆਇਆ ਬੈਠਾ ਗਾ ਜੋਟੀਦਾਰ ਬੰਦਾ। ਤੇ ਆ ਨੌਜਵਾਨ ਨੂੰ ਦੱਬ ਕੇ ਲਿਆਂਦਾ, ਤੂੰ ਰੋਟੀ ਖਾ ਲਾ ਭਾਈ, ਗੁੱਸਾ ਨਾ ਕਰ ਜਣਿਆ। ਤੇ ਡੇਕਾਂ ਆਪਣੀਆਂ ਡੇਕਾਂ
ਭਾਈ ਆਪਣੇ ਬੰਦਾ ਨਾ ਇੱਥੇ ਨਾ ਬਹਿ ਜੀ ਆਪਾਂ। ਉਹ ਲਾਈ ਹੋਈ ਆ ਉਹ ਟ੍ਰਾਇਲ, ਨਾ ਤਾਂ ਉਹ ਬੁਝੀ ਹੈ ਨਾ ਉਹ ਸਮਾਰ ਕੇ ਚੱਲੀ ਹੈ।
ਬੁਝੀ ਆ ਆਖੜੀ।
ਅੱਧ ਪ੍ਰਿੰਡੀ ਜੀ ਹੋਈ ਉਹ।
ਓਏ ਉਹ ਚੱਲ ਪੈਣੀ ਐ, ਇੱਥੋਂ ਮਿੱਟੀ ਵੱਧ ਖੋਤ ਕੇ ਲੈ ਜੇ ਨਾਲ।
ਆ ਵੀ ਘੈਂਟ ਬਣ ਗਿਆ, ਇੱਥੇ ਮੰਜਾ ਡਾਲਿਆ ਕਰਾਂਗੇ ਆਪਾਂ, ਹੋਰ ਕੀ ਕਰਨਾ ਚਾਹੁੰਦਾ।
ਠੀਕ ਹੈ।
ਮਾਤਾ, ਹਾਂਜੀ, ਰੋਟੀ ਪਾਣੀ ਆਪਣਾ।
ਸਤਿ ਸ੍ਰੀ ਅਕਾਲ ਮਾਸੀ। ਤਕੜੀ ਮਾਸੀ?
ਹਾਂ, ਹੋਰ ਠੀਕ ਹੈ। ਸਤਿ ਸ੍ਰੀ ਅਕਾਲ ਤੇਰੇ ਵੀਰਾਂ ਨੂੰ ਜਿਹੜੇ ਤੇਰੇ ਨਾਲ ਜੁੜੇ ਨਾ।
ਵਧੀਆ ਜੀ ਵਧੀਆ। ਹਾਂ, ਸਤਿ ਸ੍ਰੀ ਅਕਾਲ ਮਾਸੀ ਵੱਲੋਂ ਬਾਈ ਸਾਰਿਆਂ ਨੂੰ। ਬੇਬੇ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੌਣ ਹੈ ਓਏ?
ਠੀਕ ਠਾਕ ਹੋਈ?
ਓਏ, ਕੌਣ ਹੈ?
ਠੀਕ ਆ, ਵਧੀਆ।
ਤਾਕੜੀਆਂ ਬੇਬੇ,
ਲੱਕੜੀਆਂ ਭਾਈ।
ਸਿਰ ਤਾਂ ਬਲੂਸਿਆ ਨਹੀਂ।
ਹਾਂ। ਇਹ ਤਾਂ ਰੋਜ਼ ਆਵਾਂ ਨੂੰ ਆਈ ਆ ਜਾਂਦਾ ਵਿਚਾਰਾ।
ਵਧੀਆ, ਵੱਡੇ ਬੰਦਿਆਂ ਦਾ ਜਿਹੜਾ ਆਦਰ ਕਰਦਾ ਬੰਦਾ ਨਾ, ਪਰਖਦਾ, ਉਹੀ ਵਧੀਆ ਹੁੰਦਾ।
ਹਾਂ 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 ਹਾਂ।
ਮੈਂ ਕਦੇ ਬੇਬੇ ਐਂ ਕਹਿੰਦੀ ਆ, ਰੋਜ਼ ਆ ਜਾਂਦਾ ਤੂੰ ਤਾਂ।
ਨਾ ਨਾ, ਇਹ ਤਾਂ ਮੈਂ ਰੋਜ਼ ਵਿਚਾਰਾ ਚੰਗਾ ਹੀ ਆ ਜਾਂਦਾ ਹੈ, ਹੋਰ ਆਉਂਦਾ ਵੀ ਨਹੀਂ ਕੋਈ। ਆ ਗੋਗੀ ਹੈ, ਜਮਾ ਨਹੀਂ ਆਉਂਦਾ।
ਆਹ ਚੁਗਲੀ ਆ ਗਈ ਵਿੱਚ।
ਅੱਗੇ ਮਨਪ੍ਰੀਤਾ ਵੀ ਆ ਜਾਂਦਾ,
ਮੈਂ ਤਾਂ ਸ਼ੱਕੀ ਹੋਈ ਆ, ਤੂੰ ਸ਼ੱਕ।
ਹੁਣ ਮਨਪ੍ਰੀਤਾ ਵੀ ਹਟ ਗਿਆ।
ਉਹ ਕੰਮ ਧੰਦੇ 'ਚ ਫਿਰਦੇ ਰਹਿੰਦੇ ਉਦੋਂ ਬੇਬੇ, ਐਂ ਬਸ ਹੋ ਜਾਂਦਾ ਇਹ ਕੰਮ ਧੰਦੇ ਵੇਲੇ ਹੀ ਆਉਣਾ, ਮੈਂ ਵੀ ਇੱਧਰ ਲੰਘਦਾ ਟੱਪਦਾ।
ਪਾਨ ਉਹ ਹੀ ਨਹੀਂ ਆਉਂਦਾ, ਸੁਭਾਅ ਹੀ ਨਹੀਂ ਹੈ।
ਕੋਈ ਕੋਈ ਨੂੰ ਹੀ ਪਰਖ ਹੁੰਦੀ ਹੈ ਵੱਡੇ ਬੰਦੇ ਦੀ।
ਚਲੋ। ਹਾਂਜੀ।
ਇਹ ਕਿਹੜਾ ਕੋਈ ਕਿਸੇ ਤੋਂ ਹੀ ਲਿਆ ਜਾਂਦਾ ਹੈ ਇਹ ਵੀ।
ਹਾਂਜੀ।
ਆਦਰ ਮਾਣ।
ਇਹ ਨਹੀਂ ਖਾਂਦਾ। ਚੱਲ ਜਿਹੜਾ ਕੋਈ ਟੱਕਰ ਦਾ ਚੰਗਾ ਹੀ ਹੈ।
ਹਾਂਜੀ ਬੇਬੇ।
ਹੈਂ।
ਚੱਲ ਤੂੰ ਲਾ ਪਾਣੀ ਯਾਰ, ਮੈਂ ਤੈਨੂੰ ਦੱਸ ਦੂੰਗਾ ਚੈੱਕ ਕਰਕੇ। ਚੰਗਾ
ਗਾਹ ਤੇ ਆ ਗਏ ਨੇ, ਗਾਹ ਤੇ ਦਿੱਤਾ ਵੀ ਗਾਹ ਤੇ ਆ ਗਏ।
ਮਿੱਤਰਾ। ਐਮਾਜ਼ਨ ਕੀ ਹੁੰਦਾ?
ਫਿਰ ਉਸੇ ਤੋਂ ਆਰਡਰ ਲਾ ਦਾਂਗੇ।
ਐਮਾਜ਼ਨ ਬੈਲੈਂਸ ਉੱਥੋਂ ਲੱਗ ਜੂਗਾ ਉਹ ਉਸੇ ਪੈਸਿਆਂ ਦੀ।
ਓਕੇ।
ਠੀਕ ਹੈ, ਚੱਲ ਮਿਲਤੇ ਹੈਂ ਬ੍ਰੇਕ ਕੇ ਬਾਅਦ।
ਯੈਸ।
ਚੱਲ ਬੇ ਮਾਸੀ, ਮਾਸੀ ਚੱਲੇ ਭਾਈ ਝੰਡਾ ਸਾਹਿਬ ਗੁਰਦੁਆਰਾ, ਬਾਬਾ ਜੀ ਦੇ ਦਰਸ਼ਨ ਕਰਨ, ਮੱਥਾ ਟੇਕਣ। ਝੰਡਾ ਸਾਹਿਬ ਗੁਰੂ ਘਰ ਇੱਥੋਂ ਸਰਦੂਲਗੜ੍ਹ ਤੋਂ ਅੱਗੇ ਪਿੰਡ ਆ ਝੰਡਾ, ਤੇ ਉੱਥੇ ਕੌਣ ਕੌਣ ਜਾਓਗੇ ਮਾਸੀ?
ਚੰਗਾ ਪੁੱਤ। ਆ ਗੋਪੀ ਦੀ ਬਹੂ ਜਾਊ ਪੁੱਤ, ਨੂੰਹ ਜਾਊ ਗੱਡੀ ਤੇ।
ਗੱਡੀ ਤੇ ਜਾਣਗੇ। ਠੀਕ ਹੈ, ਚਲੋ ਭਾਈ ਚੰਗੀ ਗੱਲ ਆ। ਕਿਵੇਂ ਤਾਇਆ, ਕਿੱਧਰ ਕਰ ਲਈ ਤਿਆਰੀ? ਕਿੱਧਰ ਕਰ ਲਈ ਤਿਆਰੀ ਮੈਂ ਕਿਹਾ? ਅੱਛਾ, ਬਾਬਿਆਂ ਕੋਲੇ ਚੰਗੀ ਟੱਪੀ ਜਾਂਦੇ ਤੇ ਨਾ। ਚਲੋ ਚੰਗੀ ਸੋਹਣੀ ਗੱਲ ਆ ਜੀ। ਖੜ ਕੇ ਸੁਣਾਈ, ਖੜ ਕੇ, ਖੜ ਕੇ ਸੁਣਿਆ ਨਹੀਂ ਪੁੱਤਰ, ਗਾਣਾ ਸੁਣਿਆ ਨਹੀਂ, ਦੁਬਾਰੇ ਹੁਣ ਸੁਣਾ। ਕਿਹੜੇ ਬਾਬੇ ਦਾ? ਤੀਰ ਵਾਲੇ ਦਾ?
ਹਾਂ।
ਤੀਰ ਵਾਲੇ ਬਾਬੇ ਦਾ। ਪਰਨਾ ਨਹੀਂ ਬੰਨਿਆ ਪਰ?
ਪੜਮਾ।
ਪੱਗ ਨਹੀਂ ਬੰਨੀ?
ਉਹਦੇ ਵਾਂਗੂ ਬੰਨੀ ਨਹੀਂ ਮੈਂ।
ਬੰਨੀ ਨਹੀਂ?
ਮੈਂ ਉੱਠਣਾ, ਮੈਂ ਉੱਠਣਾ, ਤੈਨੂੰ ਢੋਲ ਵਜਾਉਣਾ ਮੈਂ।
ਕੀ ਹੈ ਤੂੰ? ਚੱਲ ਫਿਰ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ ਜਲਦੀ ਜਲਦੀ, ਫਿਰ ਵਜਾ ਲਈ ਇੱਧਰ ਚੱਕ ਕੇ।
ਬਾਬਣ ਵਾਸਤੇ, ਸ਼ਵਣ ਵਾਸਤੇ ਦੇ।
ਹੂੰ ਚਲੋ ਘਰੇ ਚੱਲ ਗਏ, ਇੱਥੇ ਹੀ ਕਰਦੇ ਆ ਕਿ ਬਾਪੂ ਨਾਲ ਜਾਂਦਾ ਸੀ?
ਬਾਪੂ ਨਾਲ ਨਹੀਂ ਆਉਂਦਾ ਸੀ।
ਬਾਪੂ ਤਾਂ ਉੱਥੇ ਜਾਂਦੇ ਆ ਪੁੱਤਰ ਗੱਲਾਂ ਕਰਨ ਬਾਬਿਆਂ ਕੋਲੇ।
ਗਾਣਾ ਤਾਂ ਸੁਣਾ ਦੇ ਇੱਕ। ਇੱਕ ਗਾਣਾ, ਇੱਕ ਗਾਣਾ ਸੁਣਾ ਦੇ, ਤੁਰਿਆ ਆਉਂਦਾ ਬੜਾ ਸੋਹਣਾ ਲੱਗੇਗਾ। ਗਾਣਾ, ਗਾਣਾ ਸੁਣਾ ਦੇ। ਕਬੱਡੀ।
ਕੜੀ ਕੜੀ ਢੋਲ ਵਜਾ ਕੇ ਦਿਖਾਵਾਂ ਮੈਂ?
ਲੱਪੜ ਲਾ ਕੇ ਦਿਖਾਵਾਂ ਮੈਂ?
ਕੱਟ ਕੇ ਢੋਲ, ਢੋਲ ਵਜਾ। ਡਰਦਾ ਸੀ ਉਹੀ ਕੰਮ ਕਰਦਾ ਕਰਦਾ ਅੱਖਾਂ ਤੇ ਲਾਈਟ ਵਰਦੀ ਆ।
ਚੱਲ ਤੂੰ ਗਾਈ ਚੱਲ, ਕੋਈ ਨਾ, ਮੈਂ ਸੁਣਨਾ।
ਜੀ ਤੋਂ ਮੈਂ ਡਰਦਾ ਸੀ ਉਹੀ ਕੰਮ ਕਰਦਾ ਕਰਦਾ, ਇਹ ਤੋਂ ਮੈਂ ਡਰਦਾ ਸੀ ਉਹੀ ਕੰਮ ਕਰਦਾ ਕਰਦਾ, ਇਹ ਤੋਂ ਮੈਂ ਡਰਦਾ ਸੀ ਉਹੀ ਕੰਮ ਕਰਦਾ ਕਰਦਾ।
ਬਸ, ਅੱਗੇ ਵੀ ਗਾ ਲੈ, ਗਾਣਾ ਬਦਲ ਦੇ।
ਅੱਗੇ ਨਹੀਂ।
ਹੋਰ ਗਾਣਾ ਗਾ ਲੈ।
ਆਪਦੇ ਤੋਂ ਅੰਤ ਜੇ ਤੋਂ ਮੈਂ ਡਰਦਾ ਸੀ ਉਹ ਕੰਮ ਕਰਤਾ, ਜੇ ਤੋਂ ਮੈਂ ਡਰਦਾ ਸੀ ਉਹੀ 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 ਕੰਮ ਕਰਤਾ।
ਬਸ। ਬਸ, ਹੋਰ ਗਾਣਾ ਗਾ, ਨਵਾਂ ਗਾਣਾ।
ਹਮਾਰਾ ਮੰਮੀ
ਸਿੱਧੂ ਮੂਸੇਵਾਲਾ। ਦੱਸ ਪੁੱਤ। ਪੱਖਾ ਡਿੱਗਣ ਵਾਲਾ, ਪੱਖਾ ਡਿੱਗਣ ਵਾਲਾ ਪੈ ਜਾ।
ਕੀ? ਕੀ ਆ?
ਪੱਖਾ ਡਿੱਗਣ ਵਾਲਾ ਪੈ ਜਾ, ਸੌਂ ਜਾ।
ਕਿਵੇਂ ਡਿੱਗੂਗਾ?
ਮੈਨੂੰ ਕੀ ਪਤਾ, ਤੂੰ ਕਹਿੰਦਾ ਸੀ।
ਪੱਖਾ ਡਿੱਗੇਗਾ?
ਹਾਂ। ਚੁੱਪ ਕਰ, ਪੈ ਜਾ, ਅੱਖਾਂ ਬੰਦ ਕਰ ਲਾ।
ਪੱਖਾ ਚੱਲੀ ਜਾਂਦਾ।
ਨੀਚੇ ਪੰਖਾ ਚਲਤਾ ਹੈ, ਉੱਪਰ ਬੇਬੀ ਸੁੱਤਾ ਹੈ, ਐਂ ਹੁੰਦਾ ਨਾ।
ਡਿੱਗੂਗਾ ਪੱਖਾ।
ਪਹਿਲਾਂ ਉਹ ਸੁਣਾਈ, ਕਿਵੇਂ ਗਾਉਂਦਾ ਹੁੰਦਾ ਸੀ ਤੂੰ, ਨੀਚੇ ਪੰਖਾ ਚਲਤਾ ਐਂ ਸੀ? ਕਿਵੇਂ ਗਾਉਂਦੇ ਹੁੰਦਾ, ਮੈਂ ਤਾਂ ਭੁੱਲ ਗਿਆ।
ਪੱਖਾ ਡਿੱਗਣ ਵਾਲਾ ਹੈ।
ਨਾ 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 ਨਾ, ਆ ਵੀ ਸੱਜਣਾ, ਜੀ ਆਇਆਂ ਨੂੰ। ਕੱਢ ਦੇ ਤੁੱਕੀ ਚੰਗਾ। ਤੇ ਘਰ ਦੇ ਕੰਮ ਕਾਰ ਮੁਕਾ ਕੇ ਦਾਸ ਹਾਜ਼ਰ ਨੇ gym ਦੀ ਡਿਊਟੀ ਤੇ। ਤੇ ਮੌਸਮ ਵਾਹਵਾ ਘਸਮੈਲਾ ਜਿਹਾ ਹੋਇਆ ਫਿਰਦਾ ਗਾ, ਸੂਰਜ ਵੀ ਲੁਕਿਆ ਹੋਇਆ ਗਾ ਤੇ ਹਵਾ ਵਾਹਵਾ ਚੱਲੀ ਜਾਂਦੀ ਹੈਗੀ। ਤੇ ਜਾਮਣ ਦੇ ਹਲਦੇ ਹੋਏ ਦਰਖਤ ਤੋਂ ਹਿਸਾਬ ਲਾ ਸਕਦੇ ਹੋ ਜਾਂ ਸੇਠਾਂ ਦੀਆਂ ਝੰਡੀਆਂ ਤੋਂ ਕਿ ਮੌਸਮ ਬਾਕੀ ਬਈ ਖਰਾਬੀ 'ਚ ਹੈਗਾ। ਤੇ ਫਿਲਹਾਲ ਸਮਾਂ ਅੱਜ ਦੇ ਬਲੌਗ ਦੀ ਸਮਾਪਤੀ ਦਾ, gym ਦੀ ਡਿਊਟੀ ਸ਼ੁਰੂ ਹੋ ਗਈ ਆ ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਅੱਜ ਇੱਥੇ ਹੀ ਸਮਾਪਤੀ ਆ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।